ਜਿਹੜੀ ਇਹ ਲੋਕ ਸਾਂਝੀ ਲਾਉਂਦੇ ਨੇ, ਇਹਦਾ ਕੀ ਮਤਲਬ ਆ ਸਾਂਝੀ ਦਾ? ਕਿਵੇਂ ਸਾਂਝੀ ਲਾਉਣੀ ਸ਼ੁਰੂ ਕੀਤੀ?
ਕੁੰਡਲਾ ਤੋੜ ਕੁੜੀਆਂ ਆਈਆਂ ਤੇਰੇ ਕੋਲ, ਉੱਠਦੀਆਂ ਉਠਾਉਂਦੀਆਂ, ਵੀਰ ਦੇ ਖੜਿਆਉਂਦੀਆਂ। ਵੀਰ ਮੇਰੇ ਦੇ ਚਿੱਟੇ ਦੰਦ, ਸਾਂਝੀ ਮੰਗਦੀ ਬਾਜੀ। ਜਾਗ ਸਾਂਝੀ ਜਾਗ, ਤੇਰੇ ਮੱਥੇ ਲੱਗਿਆ ਭਾਗ, ਨੀ ਤੂੰ ਜਾਗੇਂਗੀ ਜਗਾਵੇਂਗੀ, ਵੀਰ ਦੀ ਪੱਗ ਤੇ ਸੁੱਚਾ ਮੋਤੀ ਲਾਵੇਂਗੀ। ਮਾਂ ਦਾ ਦਾਣਾ ਫੁੱਲ ਵੇ ਗੁਲਾਬ ਦਾ ਵੇ। ਪਹਿਲੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਅੜੀਆਂ
ਜੋ ਸ਼ਿਖਰ ਦੁਆਲੇ ਖੜੀਆਂ। ਤੂੰ ਖੋਲ ਮਾਤਾ ਅਟੜੀ, ਮੈਂ ਪੂਜਾ
ਤੇਰੀ ਪਟੜੀ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਪਾਇਆ।
ਮੈਂ ਹਰ ਕੇ ਦਰਸ਼ਨ
ਦੂਜੀ ਆਰਤੀ
ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਅੜੀਆਂ ਜੋ ਸ਼ਿਖਰ ਦੁਆਲੇ ਖੜੀਆਂ। ਤੂੰ ਖੋਲ ਮਾਤਾ ਅਟੜੀ, ਮੈਂ ਪੂਜਾ ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਮੈਂ ਹਰ ਕੇ ਦਰਸ਼ਨ ਪਾਇਆ।
ਤੇਰੀ ਪਟੜੀ।
ਤੀਜੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ,
ਵੀਰ ਪਿਆਰ ਦੀਆਂ ਅੜੀਆਂ ਜੋ ਸ਼ਿਖਰ ਦੁਆਲੇ ਖੜੀਆਂ।
ਤੂੰ ਖੋਲ ਮਾਤਾ ਅਟੜੀ, ਮੈਂ ਪੂਜਾ ਪਟੜੀ।
ਤੇਰੀ
ਨਰੈਣ ਸਾਡੇ ਆਇਆ, ਗੋਬਿੰਦ ਮੈਂ ਹਰ ਕੇ ਦਰਸ਼ਨ ਪਾਇਆ।
ਸਾਡੇ ਆਇਆ, ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਅੜੀਆਂ ਜੋ ਸ਼ਿਖਰ ਦੁਆਲੇ ਖੜੀਆਂ। ਤੂੰ ਖੋਲ ਮਾਤਾ ਅਟੜੀ, ਮੈਂ ਪੂਜਾ ਤੇਰੀ ਪਟੜੀ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਮੈਂ ਹਰ ਕੇ ਦਰਸ਼ਨ ਪਾਇਆ। ਪੰਜਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਅੜੀਆਂ ਜੋ ਸ਼ਿਖਰ ਦੁਆਲੇ ਖੜੀਆਂ। ਤੂੰ ਖੋਲ ਮਾਤਾ ਅਟੜੀ, ਮੈਂ ਪੂਜਾ ਤੇਰੀ ਪਟੜੀ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਮੈਂ ਹਰ ਕੇ ਦਰਸ਼ਨ ਪਾਇਆ। ਛੇਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਅੜੀਆਂ ਜੋ ਸ਼ਿਖਰ ਦੁਆਲੇ ਖੜੀਆਂ। ਤੂੰ ਖੋਲ ਮਾਤਾ ਅਟੜੀ, ਮੈਂ ਪੂਜਾ ਤੇਰੀ ਪਟੜੀ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਮੈਂ ਹਰ ਕੇ ਦਰਸ਼ਨ ਪਾਇਆ। ਸੱਤਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਅੜੀਆਂ ਜੋ ਸਿਖਰ ਦੁਆਲੇ ਖੜੀਆਂ। ਤੂੰ ਖੋਲ ਮਾਤਾ ਅਟੜੀ, ਮੈਂ ਪੂਜਾ ਤੇਰੀ ਪਟੜੀ। ਨਰੈਣ ਸਾਡੇ ਆਇਆ, ਗੋਬਿੰਦ ਸਾਡੇ ਆਇਆ, ਮੈਂ ਹਰ ਕੇ ਦਰਸ਼ਨ ਪਾਇਆ। ਉਹ ਐ ਪਈ ਆ ਮੰਜੇ ਤੇ। ਹਰਾ ਗੋਬਰ ਮੇਰੀ ਸਾਂਝੀ
ਤਾਂ ਮੰਗਦੀ ਹਰਾ ਹਰਾ
ਗੋਬਰ, ਮੈਂ ਕਿੱਥੋਂ
ਲਿਆਵਾਂ ਮੇਰੀ ਸਾਂਝੀ ਹਰਾ ਹਰਾ ਗੋਬਰ। ਵੀਰਾ ਤਾਂ ਮੇਰਾ ਗਊਆਂ ਦਾ ਪਾਲੀ, ਵੀਰਾ ਤਾਂ ਮੇਰਾ ਗਊਆਂ ਦਾ ਪਾਲੀ। ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਹਰਾ ਹਰਾ ਗੋਬਰ। ਤੂੰ ਲੈ ਮੇਰੀ ਸਾਂਝੀ ਹਰਾ ਹਰਾ ਗੋਬਰ।
ਸਾਂਝੀ ਤਾਂ ਮੰਗਦੀ
ਸੱਜ ਭਰਿਆ ਗਹਿਣਿਆਂ ਦਾ, ਮੇਰੀ ਸਾਂਝੀ ਤਾਂ ਮੰਗਦੀ ਸੱਜ ਭਰਿਆ ਗਹਿਣਿਆਂ ਦਾ। ਕਿੱਥੋਂ ਲਿਆਵਾਂ ਮੇਰੀ ਸਾਂਝੀ ਸੱਜ ਭਰਿਆ ਗਹਿਣਿਆਂ ਦਾ। ਵੀਰਾ ਤਾਂ ਮੇਰਾ ਸੁਨਿਆਰਿਆਂ ਦਾ ਸਾਥੀ, ਵੀਰਾ ਤਾਂ ਮੇਰਾ ਸੁਨਿਆਰਿਆਂ ਦਾ ਸਾਥੀ। ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਸੱਜ ਭਰਿਆ ਗਹਿਣਿਆਂ ਦਾ। ਲੈ ਮੇਰੀ ਸਾਂਝੀ ਸੱਜ ਭਰਿਆ ਗਹਿਣਿਆਂ ਦਾ।
ਲੱਡੂਆਂ ਦਾ ਜੋੜਾ ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਲੱਡੂਆਂ ਦਾ ਜੋੜਾ। ਵੀਰਾ ਤਾਂ ਮੇਰਾ ਹਲਵਾਈਆਂ ਦਾ ਸਾਥੀ,
ਵੀਰਾ ਤਾਂ ਮੇਰਾ ਹਲਵਾਈਆਂ ਦਾ ਸਾਥੀ। ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਲੱਡੂਆਂ ਦਾ ਜੋੜਾ।
ਤੂੰ ਲੈ ਮੇਰੀ ਸਾਂਝੀ ਲੱਡੂਆਂ ਦਾ ਜੋੜਾ। ਸਾਂਝੀ ਤਾਂ ਮੰਗਦੀ ਲਾਲ ਲਾਲ ਚੁੰਨੀਆਂ, ਮੇਰੀ ਸਾਂਝੀ ਤਾਂ ਮੰਗਦੀ ਲਾਲ ਲਾਲ ਚੁੰਨੀਆਂ। ਮੈਂ ਕਿੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੁੰਨੀਆਂ। ਵੀਰਾ ਤਾਂ ਮੇਰਾ ਲਲਾਰੀਆਂ ਦਾ ਸਾਥੀ, ਵੀਰਾ ਤਾਂ ਮੇਰਾ ਲਲਾਰੀਆਂ ਦਾ ਸਾਥੀ।
ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ
ਲਾਲ ਲਾਲ ਚੁੰਨੀਆਂ, ਲੈ ਮੇਰੀ ਸਾਂਝੀ ਲਾਲ ਲਾਲ ਚੂੜੀਆਂ।
ਮੇਰੀ ਸਾਂਝੀ ਤਾਂ ਮੰਗਦੀ ਲਾਲ ਲਾਲ ਚੂੜੀਆਂ,
ਮੇਰੀ ਸਾਂਝੀ ਤਾਂ ਮੰਗਦੀ ਲਾਲ ਲਾਲ ਚੂੜੀਆਂ। ਕਿੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਵੀਰਾ ਤਾਂ ਮੇਰਾ ਬੰਜਾਰਿਆਂ ਦਾ ਸਾਥੀ, ਵੀਰਾ ਤਾਂ ਮੇਰਾ ਬੰਜਾਰਿਆਂ ਦਾ ਸਾਥੀ। ਮੈਂ ਉੱਥੋਂ ਲਿਆਵਾਂ ਮੇਰੀ ਸਾਂਝੀ ਲਾਲ ਲਾਲ ਚੂੜੀਆਂ। ਤੂੰ ਲੈ ਮੇਰੀ ਸਾਂਝੀ ਲਾਲ ਲਾਲ ਚੂੜੀਆਂ।
ਕੱਤ ਕੱਤ ਪੂਣੀਆਂ ਮੈਂ ਖੇਸ ਬਣਾਉਣੀ ਆ, ਮਾਤਾ ਸਾਂਝੀ ਦੇ ਮੈਂ ਹੇਠ ਵਿਛਾਉਣੀ ਆ। ਕੱਤ ਕੱਤ ਪੂਣੀਆਂ ਮੈਂ ਖੇਸ ਬਣਾਉਣੀ ਆ, ਮਾਤਾ ਸਾਂਝੀ ਦੇ ਮੈਂ ਹੇਠ ਵਿਛਾਉਣੀ ਆ। ਕਾਲਾ ਡੋਰੀਆ ਮਾਂ ਚੜੀ ਜਹਾਜ਼ਾਂ ਤੇ, ਮਾਤਾ ਸਾਂਝੀ ਦਾ ਨਾਂ ਲਿਖਿਆ ਕਿਤਾਬਾਂ ਤੇ। ਕਾਲਾ ਡੋਰੀਆ ਮਾਂ ਚੜੀ ਜਹਾਜ਼ਾਂ ਤੇ, ਮਾਤਾ ਸਾਂਝੀ ਦਾ ਨਾਂ ਲਿਖਿਆ ਕਿਤਾਬਾਂ ਤੇ।
ਨੂੰ ਵੱਡੇ ਵੀਰ ਨੇ ਲਾਇਆ, ਘੁੰਮ ਘੁੰਮ ਵੇ ਬਰੋਟਿਆ ਵੇ, ਤੈਨੂੰ ਵੱਡੇ ਵੀਰ ਨੇ ਲਾਇਆ। ਨੀ ਮੈਂ ਕਿੱਧਰ ਘੁੰਮਾਂ ਨੀ, ਮੈਂ ਤਾਂ ਪਾਣੀ ਵੱਲੋਂ ਤਿਹਾਇਆ।
ਨੀ ਮੈਂ ਕਿੱਧਰ ਘੁੰਮਾਂ ਨੀ, ਮੈਂ ਤਾਂ ਪਾਣੀ ਵੱਲੋਂ ਤਿਹਾਇਆ। ਉਹ ਦਾਤਣ ਨਾਲ ਕਰ ਦੋ। ਮੇਰੀ ਸਾਂਝੀ ਦੇ ਆਲੇ ਦਾਲੇ ਚਾਰ ਕੁ ਦਾਤਣਾ, ਚਾਰ ਕੁ ਦਾਤਣਾ। ਮੈਂ ਤੈਨੂੰ ਪੁੱਛਾਂ ਸਾਂਝੀ ਤੇਰੀਆਂ ਕਿੰਨੀਆਂ ਕੁ ਸਾਥਣਾ, ਕਿੰਨੀਆਂ ਕੁ ਸਾਥਣਾ। ਸੱਤ ਸਹੇਲੀਆਂ ਬਾਰਾਂ ਸਾਥਣਾ, ਉਹਨਾਂ ਦੀ
ਵੰਡਾ ਵਢਾਈਏ।
ਮੈਂ ਤੈਨੂੰ ਪੁੱਛਾਂ
ਸਾਂਝੀ ਤੇਰੇ ਕਿੰਨੇ ਕੁ ਭਾਈ,
ਕਿੰਨੇ ਕੁ ਭਾਈ। ਸੱਤ ਮੇਰੇ ਭਤੀਜੇ ਸਈਓ, ਸੋਲਾਂ ਮੇਰੇ ਭਾਈ। ਸੱਤ ਮੇਰੇ ਭਤੀਜੇ ਸਈਓ, ਸੋਲਾਂ ਮੇਰੇ ਭਾਈ। ਸੱਤਾਂ ਦੀ ਮੈਂ ਵੇਲ
ਵਧਾਵਾਂ, ਸੋਲਾਂ ਦੀ ਵੰਡਾਂ ਵਧਾਈ।
ਸੱਤਾਂ ਦੀ ਮੈਂ ਵੇਲ ਵਧਾਵਾਂ, ਸੋਲਾਂ ਦੀ ਵੰਡਾਂ ਵਧਾਈ। ਇੱਕ ਹੋਰ ਕਹਿੰਦੇ ਹੁੰਦੇ ਸੀ ਆਪਾਂ ਹੀ।
ਗਲੀ ਦੇ ਵਿੱਚ
ਆ ਕੁੜੀਆਂ ਵੇਖਣ ਆਈਆਂ ਨੇ, ਕ੍ਰਿਸ਼ਨਾ ਰਾਮ ਗਲੀ ਦੇ ਵਿੱਚ ਆ ਕੁੜੀਆਂ ਵੇਖਣ ਆਈਆਂ ਨੇ। ਕ੍ਰਿਸ਼ਨਾ ਥੋੜਾ ਥੋੜਾ ਖਾ ਵੇ ਕੁੜੀਆਂ ਮੱਖਣ ਲਿਆਈਆਂ ਨੇ। ਕ੍ਰਿਸ਼ਨਾ ਥੋੜਾ ਥੋੜਾ ਖਾ ਵੇ ਕੁੜੀਆਂ ਮੱਖਣ ਲਿਆਈਆਂ ਨੇ। ਖਾਣ ਵੀ ਕਰਦਾ ਸੀ,
ਤੈਨੂੰ
ਪੁੱਛਿਆ ਵੀਰਾ ਸਹੁਰੇ ਘਰ ਕੀ ਕਰਦਾ ਸੀ? ਸੀਤਾ ਮੈਂ ਵੀ ਪੋਥੀ ਪੜ੍ਹਦਾ ਸੀ, ਪੜ੍ਹਦਾ ਸੀ, ਪੜ੍ਹਾਉਂਦਾ ਸੀ, ਨਵੀਂ ਬਹੂ ਨੂੰ ਲਿਆਉਂਦਾ ਸੀ।
ਨਵੀਂ ਬਹੂ ਨੇ ਕੱਢੀ
ਚਾਦਰ ਦੇ ਦਿਓ ਭੈਣ ਭਰਾਵਾਂ ਨੂੰ। ਬਾਜਰੇ ਦਾ ਸਿੱਟਾ ਨੀ ਅੜੀਓ ਥਾਲੀ ਵਿੱਚ ਮਰੋੜਿਆ, ਨਿੱਕਾ ਜਿਹਾ ਵੀਰਾ ਨੀ ਮੈਂ ਤੋਰਿਆ।
ਪੜਨ ਸਕੂਲੇ
ਐਸ ਗਲੀ ਨਾ ਜਾਵੀਂ ਵੀਰਾ, ਤੋੜ ਲੈਣਗੇ ਮੋਤੀ। ਐਸ ਗਲੀ ਤੂੰ ਆਵੀਂ ਵੀਰਾ, ਮੂਹਰੇ ਭੈਣ ਖਲੋਤੀ। ਨੀ ਮਾਲਣੇ ਸਾਂਝੀ ਬਹਿੰਦੇ ਛਾਵੇਂ, ਫੁੱਲ ਪੱਤਾ ਨਾ ਤੋੜੀ ਨੀ ਮਾਲਣੇ ਸਤਿਗੁਰ ਬਹਿੰਦੇ ਛਾਵੇਂ। ਫੁੱਲ ਤੋੜ ਗਵਾਇਆ ਨੀ ਮਾਲਣੇ ਕਿਸ ਕੰਮ ਆਇਆ ਤੇਰੇ। ਫੁੱਲ ਤੋੜ ਗਵਾਇਆ ਨੀ ਮਾਲਣੇ ਕਿਸ ਕੰਮ ਆਇਆ ਤੇਰੇ। ਹਾਂ ਮੈਂ ਹਾਰ ਪਰੋਇਆ ਨੀ ਮਾਲੀਆ ਗਲ ਚ ਗੁਰਾਂ ਦੇ ਪਾਇਆ। ਮੈਂ ਹਾਰ ਪਰੋਇਆ ਵੇ ਮਾਲੀਆ ਗਲ ਚ ਗੁਰਾਂ ਦੇ ਪਾਇਆ। ਨੀ ਮਾਲਣੇ ਸਾਂਝੀ ਬਹਿੰਦੀ ਛਾਵੇਂ, ਫੁੱਲ ਪੱਤਾ ਨਾ ਤੋੜੀ ਨੀ ਮਾਲਣੇ ਸਾਂਝੀ ਬਹਿੰਦੀ ਛਾਵੇਂ। ਫੁੱਲ ਤੋੜ ਗਵਾਇਆ ਨੀ ਮਾਲਣੇ ਕਿਸ ਕੰਮ ਆਇਆ ਤੇਰੇ। ਫੁੱਲ ਤੋੜ ਗਵਾਇਆ ਨੀ ਮਾਲਣੇ ਕਿਸ ਕੰਮ ਆਇਆ ਤੇਰੇ। ਮੈਂ ਹਾਰ ਪਰੋਇਆ ਵੇ ਮਾਲੀਆ ਗਲ ਚ ਸਾਂਝੀ ਦੇ ਪਾਇਆ। ਮੈਂ ਹਾਰ ਪਰੋਇਆ ਵੇ ਮਾਲੀਆ ਗਲ ਚ ਸਾਂਝੀ ਦੇ ਪਾਇਆ।
ਡੋਰੀਆ ਸ਼ੱਕਰ ਉੱਤੇ ਪੋਰੀਆ, ਪੋਰ ਗਿਆ ਕੋਈ ਹੋਰ, ਸਾਂਝੀ ਦਾ ਮਾਮਾ ਚੋਰ। ਤੜੰਮੀ ਬੋਲਦੀ, ਸੁਣ ਭੋਡੂ ਵੀਰਾ ਵੇ, ਤੇਰੀ ਲੰਮ ਤੜੰਮੀ ਬੋਲਦੀ। ਪੱਟ ਤੇ ਤੜਾਗੀ ਲਾਵਾਂ, ਸੁੱਚੇ ਲਾਵਾਂ ਮੋਤੀ, ਸੁਣ ਭੋਡੂ ਵੀਰਾ ਵੇ, ਤੇਰੀ ਲੰਮ ਤੜੰਮੀ ਬੋਲਦੀ।
ਪੰਜ ਧੁੱਪਾਂ ਕੰਜਕਾਂ ਨੂੰ ਵੰਡਦੀ ਆਈ ਮੇਰੀ ਮਾਂ ਸ਼ੇਰਾਂ ਤੇ,
ਸ਼ੇਰ ਸਵਾਰੀ ਆਈ ਮੇਰੀ ਮਾਂ ਸ਼ੇਰਾਂ ਤੇ। ਮਾਤਾ ਦੇ ਹੱਥ ਵਿੱਚ ਹਰੀ ਹਰੀ ਮਹਿੰਦੀ, ਮਾਤਾ ਦੇ ਹੱਥ ਵਿੱਚ ਹਰੀ ਹਰੀ ਮਹਿੰਦੀ, ਕੰਜਕਾਂ ਨੂੰ ਵੰਡਦੀ ਆਈ ਮੇਰੀ ਮਾਂ ਸ਼ੇਰਾਂ ਤੇ, ਸ਼ੇਰ ਸਵਾਰੀ ਆਈ ਮੇਰੀ ਮਾਂ ਸ਼ੇਰਾਂ ਤੇ। ਮਾਤਾ ਦੇ ਹੱਥ ਵਿੱਚ ਪੰਜ ਸੱਤ ਸਿੱਕੇ, ਮਾਤਾ ਦੇ ਹੱਥ ਵਿੱਚ ਪੰਜ ਸੱਤ ਸਿੱਕੇ, ਕੰਜਕਾਂ ਨੂੰ ਵੰਡਦੀ ਆਈ ਮੇਰੀ ਮਾਂ ਸ਼ੇਰਾਂ ਤੇ, ਸ਼ੇਰ ਸਵਾਰੀ ਆਈ ਮੇਰੀ ਮਾਂ ਸ਼ੇਰਾਂ ਤੇ। ਮਾਤਾ ਦੇ ਹੱਥ ਵਿੱਚ ਲਾਲ ਲਾਲ ਚੁੰਨੀਆਂ, ਮਾਤਾ ਦੇ ਹੱਥ ਵਿੱਚ ਲਾਲ ਲਾਲ ਚੁੰਨੀਆਂ, ਕੰਜਕਾਂ ਨੂੰ ਵੰਡਦੀ ਆਈ ਮੇਰੀ ਮਾਂ ਸ਼ੇਰਾਂ ਤੇ, ਸ਼ੇਰ ਸਵਾਰੀ ਆਈ ਮੇਰੀ ਮਾਂ ਸ਼ੇਰਾਂ ਤੇ।
ਮਾਤਾ ਦੇ ਹੱਥ ਵਿੱਚ ਪੰਜ ਸੱਤ ਗੜਬੇ,
ਮਾਤਾ ਦੇ ਹੱਥ ਵਿੱਚ ਪੰਜ ਸੱਤ ਗੜਵੇ, ਕੰਜਕਾਂ ਨੂੰ ਵੰਡਦੀ ਆਈ ਮੇਰੀ ਮਾਂ ਸ਼ੇਰਾਂ ਤੇ, ਸ਼ੇਰ ਸਵਾਰੀ ਆਈ ਮੇਰੀ ਮਾਂ ਸ਼ੇਰਾਂ ਤੇ। ਮਾਤਾ ਦੇ ਹੱਥ ਵਿੱਚ ਹਰੀ ਹਰੀ ਮਹਿੰਦੀ, ਮਾਤਾ ਦੇ ਹੱਥ ਵਿੱਚ ਹਰੀ ਹਰੀ ਮਹਿੰਦੀ, ਕੰਜਕਾਂ ਨੂੰ ਵੰਡਦੀ ਆਈ ਮੇਰੀ ਮਾਂ ਸ਼ੇਰਾਂ ਤੇ, ਸ਼ੇਰ ਸਵਾਰੀ ਆਈ ਮੇਰੀ ਮਾਂ ਸ਼ੇਰਾਂ ਤੇ।
ਮਾਤਾ ਦੇ ਹੱਥ ਵਿੱਚ ਪੰਜ ਸੱਤ ਥਾਲੀਆਂ,
ਮਾਤਾ ਦੇ ਹੱਥ ਵਿੱਚ ਪੰਜ ਸੱਤ ਥਾਲੀਆਂ, ਕੰਜਕਾਂ ਨੂੰ ਵੰਡਦੀ ਆਈ ਮੇਰੀ ਮਾਂ ਸ਼ੇਰਾਂ ਤੇ, ਸ਼ੇਰ ਸਵਾਰੀ ਆਈ ਮੇਰੀ ਮਾਂ ਸ਼ੇਰਾਂ ਤੇ। ਸੋਹਣੀਆਂ ਸੱਗੀ ਕਰਾਵੇ ਤੇਰੀ ਮਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ। ਤੈਨੂੰ ਮੈਂ ਕਰਾਉਣੀ ਆ ਟੌਪਸ ਕਰਾਵੇ ਤੇਰੀ ਮਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ। ਹਾਰ ਤਾਂ ਤੈਨੂੰ ਮੈਂ ਕਰਾਉਣੀ ਆ ਚੈਨੀ ਕਰਾਵੇ ਤੇਰੀ ਮਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ।
ਨੱਥ ਤਾਂ ਤੈਨੂੰ ਮੈਂ ਕਰਾਉਣੀ ਆ ਕੋਕਾ
ਕਰਾਵੇ ਤੇਰੀ ਮਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ।
ਸਾੜੀ
ਤੈਨੂੰ ਮੈਂ ਕਰਾਉਣੀ ਆ ਲਹਿੰਗਾ ਕਰਾਵੇ ਤੇਰੀ ਮਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ।
ਚੂੜੀਆਂ
ਤੈਨੂੰ ਮੈਂ ਕਰਾਉਣੀ ਆ ਚੂੜਾ ਕਰਾਵੇ ਤੇਰੀ ਮਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ।
ਝਾਂਜਰਾਂ ਦਾ ਤੈਨੂੰ
ਮੈਂ ਕਰਾਉਣੀ ਆ ਅੰਗੂਠੀਆਂ ਕਰਾਵੇ ਤੇਰੀ ਮਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ ਨੀ, ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ।
ਸੈਂਡਲ ਤਾਂ ਤੈਨੂੰ ਮੈਂ ਕਰਾਉਣੀ ਆ, ਜੁੱਤੀ ਕਰਾਵੇ ਤੇਰੀ ਮਾਂ, ਨੀ ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ, ਨੀ ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ।
ਫੁਲਕਾਰੀ ਦਾ
ਕਰਾਉਣੀ ਆ ਚੁੰਨੀ ਕਰਾਵੇ ਤੇਰੀ ਮਾਂ, ਨੀ ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ, ਨੀ ਸਾਡੇ ਵੇੜੇ ਆ ਸਾਂਝੀ, ਤੈਨੂੰ ਕਮਲ ਫੁੱਲਾਂ ਦੀ ਠੰਡੀ ਛਾਂ। ਭਰ ਭਰ ਗੱਡੀਆਂ ਮਾਤਾ ਦੇ ਚੱਲੀਆਂ, ਮਾਤਾ ਦੇ ਚੱਲੀਆਂ, ਮੈਂ ਵੀ ਜਾਣਾ ਸੀ ਨੀ ਸੰਗ ਤੇ, ਮੈਂ ਵੀ ਜਾਣਾ ਸੀ। ਉੱਥੇ ਤਾਂ ਚੱਲਦੀ ਜੋੜਿਆਂ ਦੀ ਸੇਵਾ, ਜੋੜਿਆਂ ਦੀ ਸੇਵਾ ਮੈਂ ਵੀ ਕਰਨੀ ਸੀ ਜੀ ਸੰਗ ਤੇ, ਮੈਂ ਵੀ ਕਰਨੀ ਸੀ। ਸੇਵਾ ਤਾਂ ਕਰਕੇ ਮਨ ਠੰਡਾ ਹੋ ਗਿਆ, ਮਨ ਠੰਡਾ ਹੋ ਗਿਆ, ਖੁਸ਼ੀਆਂ ਮਨਾਵੇ ਮੇਰਾ ਜੀ ਨੀ ਸੰਗ ਤੇ, ਖੁਸ਼ੀਆਂ ਮਨਾਵੇ ਮੇਰਾ ਜੀ। ਭਰ ਭਰ ਗੱਡੀਆਂ ਮਾਤਾ ਦੇ ਚੱਲੀਆਂ, ਮਾਤਾ ਦੇ ਚੱਲੀਆਂ, ਮੈਂ ਵੀ ਜਾਣਾ ਸੀ ਜੀ ਸੰਗ ਤੇ, ਮੈਂ ਵੀ ਜਾਣਾ ਸੀ। ਉੱਥੇ ਤਾਂ ਚੱਲਦੀ ਜੋੜਿਆਂ ਦੀ ਸੇਵਾ, ਜੋੜਿਆਂ ਦੀ ਸੇਵਾ ਮੈਂ ਵੀ ਕਰਨੀ ਸੀ ਜੀ ਸੰਗ ਤੇ, ਮੈਂ ਵੀ ਕਰਨੀ ਸੀ। ਸੇਵਾ ਤਾਂ ਕਰਕੇ ਮਨ ਠੰਡਾ ਹੋ ਗਿਆ, ਮਨ ਠੰਡਾ ਹੋ ਗਿਆ, ਖੁਸ਼ੀਆਂ ਮਨਾਵੇ ਮੇਰਾ ਜੀ ਨੀ ਸੰਗ ਤੇ, ਖੁਸ਼ੀਆਂ ਮਨਾਵੇ ਮੇਰਾ ਜੀ। ਭਰ ਭਰ ਗੱਡੀਆਂ ਮਾਤਾ ਦੇ ਚੱਲੀਆਂ, ਮਾਤਾ ਦੇ ਚੱਲੀਆਂ, ਮੈਂ ਵੀ ਜਾਣਾ ਸੀ ਨੀ ਸੰਗ ਤੇ, ਮੈਂ ਵੀ ਜਾਣਾ ਸੀ। ਉੱਥੇ ਤਾਂ ਚੱਲਦੀ ਲੰਗਰਾਂ ਦੀ ਸੇਵਾ, ਲੰਗਰਾਂ ਦੀ ਸੇਵਾ ਮੈਂ ਵੀ ਕਰਨੀ ਸੀ ਨੀ ਸੰਗ ਤੇ, ਮੈਂ ਵੀ ਕਰਨੀ ਸੀ। ਸੇਵਾ ਤਾਂ ਕਰਕੇ ਮਨ ਠੰਡਾ ਹੋ ਗਿਆ, ਮਨ ਠੰਡਾ ਹੋ ਗਿਆ, ਖੁਸ਼ੀਆਂ ਮਨਾਵੇ ਮੇਰਾ ਜੀ ਸੰਗ ਤੇ, ਖੁਸ਼ੀਆਂ ਮਨਾਵੇ ਮੇਰਾ ਜੀ। ਭਰ ਭਰ ਗੱਡੀਆਂ ਮਾਤਾ ਦੇ ਚੱਲੀਆਂ, ਮਾਤਾ ਦੇ ਚੱਲੀਆਂ, ਮੈਂ ਵੀ ਜਾਣਾ ਸੀ ਨੀ ਸੰਗ ਤੇ, ਮੈਂ ਵੀ ਜਾਣਾ ਸੀ। ਉੱਥੇ ਤਾਂ ਚੱਲਦੀ ਭਾਂਡਿਆਂ ਦੀ ਸੇਵਾ, ਭਾਂਡਿਆਂ ਦੀ ਸੇਵਾ ਮੈਂ ਵੀ ਕਰਨੀ ਸੀ ਨੀ ਸੰਗ ਤੇ, ਮੈਂ ਵੀ ਕਰਨੀ ਸੀ। ਸੇਵਾ ਤਾਂ ਕਰਕੇ ਮਨ ਠੰਡਾ ਹੋ ਗਿਆ, ਮਨ ਠੰਡਾ ਹੋ ਗਿਆ, ਖੁਸ਼ੀਆਂ ਮਨਾਵੇ ਮੇਰਾ ਜੀ ਨੀ ਸੰਗ ਤੇ, ਖੁਸ਼ੀਆਂ ਮਨਾਵੇ ਮੇਰਾ ਜੀ। ਹਰੀ ਹਰੀ ਕਿੱਕਰੀ ਬਿੰਦਰਾ ਦੇ ਵਿੱਚ, ਹਰੀ ਹਰੀ ਕਿੱਕਰੀ, ਉਥੋਂ ਤਾਂ ਰਾਮ ਦਾਤਣ ਮੰਗੇ ਜੀ ਸੋਹਣੇ ਰਾਮ ਬਣਾ ਨੂੰ, ਰਾਮ ਬਣਾ ਨੂੰ ਉੱਠ ਚੱਲੇ ਜੀ ਸੋਹਣੇ ਰਾਮ ਬਣਾ ਨੂੰ।
ਬਿੰਦਰਾ ਬਣਾ ਦੇ ਵਿੱਚ ਕੱਚੀ ਜੀ ਖੂਹੀ ਖੂਹੀ ਵਾਲੇ ਹੋਊਗਾ।
ਵਿੱਚ ਕੱਚੀ ਕੱਚੀ ਖੂਹੀ, ਉਥੋਂ ਤਾਂ ਰਾਮ ਜਲੂਆ ਮੰਗੇ ਜੀ ਸੋਹਣੇ ਰਾਮ ਬਣਾ ਰਾਮ ਬਣਾ ਨੂੰ ਉੱਠ ਚੱਲੇ ਜੀ ਸੋਹਣੇ ਰਾਮ ਬਣਾ ਨੂੰ।
ਬਿੰਦਰਾ ਬਣਾ ਦੇ ਵਿੱਚ ਖੱਦਰ ਬੁਣੀ ਦਾ ਨਾ। ਬਿੰਦਰਾ
ਬਣਾ ਦੇ ਵਿੱਚ ਖਦਰ ਬੁਣੀ ਦਾ, ਬਿੰਦਰਾ ਬਣਾ ਦੇ ਵਿੱਚ ਖਦਰ ਬੁਣੀ ਦਾ, ਉਥੋਂ ਤਾਰਾ ਪਰਨਾ ਮੰਗੇ ਜੀ ਸੋਹਣੇ ਰਾਮ ਬਣਾ ਨੂੰ। ਰਾਮ ਬਣਾ ਨੂੰ ਉੱਠ ਚੱਲੇ ਜੀ ਸੋਹਣੇ ਰਾਮ ਬਣਾ ਨੂੰ।
ਤੂੰ ਤਾਂ ਉੱਠ ਖੜ।
ਗਊਲ ਵੇਰੀ ਬਿੰਦਰਾ ਬਣਾ ਦੇ ਵਿੱਚ ਗਊਲ ਵੇਰੀ, ਉਥੋਂ ਤਾਰਾ ਮਤਲੂਆ ਮੰਗੇ ਜੀ ਸੋਹਣੇ ਰਾਮ ਬਣਾ ਨੂੰ। ਰਾਮ ਬਣਾ ਨੂੰ ਉੱਠ ਚੱਲੇ ਜੀ ਸੋਹਣੇ ਰਾਮ ਬਣਾ ਨੂੰ।
ਬਿੰਦਰਾ ਬਾਣਾ ਦੇ ਵਿੱਚ ਫੂਹਾ ਸੋਹਣੀ ਦਾ ਤਾਂ ਕਹਤਾ ਹੈ ਕੰਨਿਆ ਕੁਮਾਰੀ।
ਚੜਿਆ ਕੜਾਹੀ, ਬਿੰਦਰਾ ਬਾਣਾ ਦੇ ਵਿੱਚ ਚੜਿਆ ਕੜਾਹੀ, ਉਥੋਂ ਤਾਰਾ ਲੜੂਆ ਮੰਗੇ ਜੀ ਸੋਹਣੇ ਰਾਮ ਬਣਾ ਨੂੰ। ਰਾਮ ਬਣਾ ਨੂੰ ਉੱਠ ਚੱਲੇ ਜੀ ਸੋਹਣੇ ਰਾਮ ਬਣਾ ਨੂੰ।
ਹੁਣ ਹੈ ਨਾ ਬਿੰਦਰਾ ਬਾਣਾ
ਦੇ ਵਿੱਚ ਕੰਨਿਆ ਕੁਮਾਰੀ, ਬਿੰਦਰਾ ਬਾਣਾ ਦੇ ਵਿੱਚ ਕੰਨਿਆ ਕੁਮਾਰੀ, ਉਥੋਂ ਤਾਰਾ ਮਡੋਲਾ ਮੰਗੇ ਜੀ ਸੋਹਣੇ ਰਾਮ ਬਣਾ ਨੂੰ। ਰਾਮ ਬਣਾ ਨੂੰ ਉੱਠ ਚੱਲੇ ਜੀ ਸੋਹਣੇ ਰਾਮ ਬਣਾ ਨੂੰ।
ਸਾਰਿਆਂ ਦੀ ਹੁੰਦੀ ਆ, ਅਸੀਂ ਤੇ ਬ੍ਰਾਈਡਲਾਂ ਦੇ ਪਾਉਣੇ ਰਹਿਣੇ, ਚੂੜਾ ਵੱਡਾ ਹੁੰਦਾ।
ਗੁਰਾਂ ਦਾ ਅਨੰਦਪੁਰ ਡੇਰੇ ਲਾਏ, ਵਾਹਿਗੁਰੂ ਜੀ, ਅਨੰਦਪੁਰ ਡੇਰੇ ਲਾਏ। ਗੁਰਾਂ ਦੇ ਲੀਲਾ ਘੋੜਾ ਹੱਥ ਵਿੱਚ ਬਾਜ ਛਜਾਏ,
ਤੜਕੇ ਸਕੂਲ ਜਾਣਾ, ਸੌਂ ਜਾਓ ਟਾਈਮ ਨਾਲ।
ਹੱਥ
ਮੈਂ ਤੇਰੇ ਦੰਦੀ ਵੱਢਾਂ, ਮੈਂ ਤੇਰੇ ਦੰਦੀ ਵੱਢਾਂ।
ਜਿਹੜਾ ਤਾਂ ਤੁਹਾਡਾ ਪਿਤਾ ਗੁਰੂ ਜੀ, ਕਿਹੜੀ ਮਾਂ ਦੇ ਜਾਏ।
ਚੀਜੀ ਮਿਲੂਗੀ ਹੁਣ, ਚੀਜੀ ਖਾਏਗਾ? ਐ ਨਹੀਂ ਬੋਲਦਾ ਫਿਰ, ਖਿੱਚ ਆਉਂਦੀ ਆ ਵੀ ਚੱਲ ਚੜਦਾ ਇੱਕ।
ਮੈਂ ਵਾਰੀ ਗੁਰੂ ਜੀ, ਜਿਹੜੀ ਮਾਂ ਦੇ ਜਾਏ।
ਉਹ ਮੈਂ ਉਹਨਾਂ ਦੇ ਵਗ ਗਈ, ਉਹ ਮੈਨੂੰ ਬੁਲਾ ਕੇ ਲੈ ਗਏ।
ਮਾਤਾ ਗੁਜਰੀ ਜਾਏ।
ਉਹ ਹੌਲੀ ਹੌਲੀ ਚੱਲਦੇ ਨੇ, ਹੌਲੀ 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 ਚੱਲਦੇ।
ਮੈਂ ਵਾਰੀ ਗੁਰੂ ਜੀ, ਮਾਤਾ ਗੁਜਰੀ ਜਾਏ।
ਕੰਮ ਹੋਣਾ ਅੱਜ ਨੂੰ ਕੱਲ ਗੇਮ ਵਾਲਾ ਨਾ ਸਾਂਝੀ।
ਕਾਹੇ ਦਾ ਕਾਹੇ ਦਾ ਪਲੰਗ
ਦਾ ਛੋਟਾ ਪਲੰਗ ਗੁਰੂ ਜੀ,
ਹੂੰ।
ਕਾਹੇ ਦੌੜਾ
ਕਾਹੇ
ਸੋਹਣੀਏ ਨੀ ਸੋਹਣੀਏ,
ਪਾਏ। ਮੈਂ ਵਾਰੀ ਗੁਰੂ ਜੀ, ਕਾਹੇ ਦੌੜਾ ਪਾਏ।
ਕਹਿੰਦੀ ਮੈਨੂੰ ਪਾ ਦਿਓ ਸੇਕ ਦੀ ਚੀਜੀ। ਚੀਜੀ ਨੀ ਪਾਈ ਉਹਦੀ ਕੋਲੀ ਖਾਲੀ ਆ ਨਾ। ਉਹ ਤਾਂ ਚੀਜੀ ਦਿੱਤੀ ਨੀ ਤੈਨੂੰ, ਦਿੱਤੀ ਨੀ ਹਲੇ ਤੱਕ, ਦੇਣਗੇ ਹਨਾ। ਚੀਜੀ ਮਿਲੀ ਨੀ ਤੈਨੂੰ?
ਰੇਸ਼ਮ ਦਾ ਸੋਡਾ ਪਲੰਗ
ਮਿਲੀ ਨੀ ਚੀਜੀ?
ਗੁਰੂ ਜੀ, ਪੱਟ ਦੀਆਂ ਦੌਣਾ ਪਾਏ।
ਪੱਟ ਦੀਆਂ ਏ ਮੈਂ
ਮੈਂ ਵਾਰੀ ਗੁਰੂ ਜੀ, ਪੱਟ ਦੀਆਂ ਦੌਣਾ
ਪੱਟ ਦੀਆਂ
ਬੁਆ
ਪਾਏ।
ਫਿਰ ਸਾਡੇ ਵਿਆਹ ਵੀ ਆ ਨਾ।
ਕਾਹੇ ਦਾ ਤੁਹਾਡਾ ਕੌਲ ਗੁਰੂ, ਕਾਹੇ ਦਾ ਸੋਡਾ
ਦਾ ਸੋਡਾ ਕੌਲ ਗੁਰੂ ਜੀ, ਕਾਹੇ ਦੁਦੀਆ ਪਾਏ।
ਕਾਹੇ ਮੈਂ
ਵਾਰੀ ਗੁਰੂ ਜੀ, ਕਾਹੇ
ਦੁਨੀਆ।
ਇਹ ਪਹਿਲਾਂ ਤਾਂ ਦਿੱਤਾ ਹੁੰਦੀ ਨਹੀਂ ਫਰਕ ਆ। ਜਦੋਂ ਨੂੰ ਗੀਤ ਕੋਈ ਆਉਣ ਲੱਗ ਜਾਂਦਾ, ਬਿਮਾਰ ਤੋਂ ਤੁਰ ਟਾਈਮ ਹੋ ਜਾਂਦਾ।
ਸੋਹਣੇ ਦਾ ਤੁਹਾਡਾ ਆਹ ਕੌਲ ਗੁਰੂ।
ਹਾਂ, ਚੀਜੀ ਪਾਈ ਨਹੀਂ ਤੈਨੂੰ ਹਜੇ?
ਸੋਨੇ ਦਾ ਛੋਡਾ ਕੌਲ ਗੁਰੂ ਜੀ, ਚਿੜੀਆ ਦੁਧੀਆ ਪਾਏ।
ਪਾਉਣੇ ਆ, ਪਾਉਣੇ ਆ, ਚੀਜੀ ਪਾਉਣੇ ਆ।
ਮੈਂ ਵਾਰੀ ਗੁਰੂ ਜੀ, ਚਿੜੀਆ ਦੁਧੀਆ ਪਾਏ।
ਕਿਰਨਾ ਆਇਆ ਸਾਰੇ ਹੋ ਗਏ ਮੈਨੂੰ ਲੱਗਦਾ।
ਅੱਛੀ।
ਲੈ ਜੰਗ ਨੂੰ ਪੁੱਛ ਲੈ ਬਾਰ ਬਕਾਏ।
ਓਏ, ਤੂੰ ਹੱਸਦਾ ਨਹੀਂ? ਤੂੰ ਪਾਣੀ ਵੀ ਲਿਆਉਣਾ? ਤੂੰ ਪਾਣੀ ਵੀ ਲਿਆਉਣਾ ਲੱਡੂ? ਲੱਡੂ, ਤੂੰ ਪਾਣੀ ਲਿਆਉਣਾ?
ਮੈਂ
ਪਤਾ ਹੀ।
ਮਾਰ।
ਬੋਲੀਏ ਤੈਨੂੰ ਨਾ
ਲੈ ਕੇ ਆਇਆ। ਸਾਂਝੀ ਨੂੰ ਭੜਕਾ ਗਿਆ ਗੜਦੁਮ ਗੜਦੁਮ।
ਕੱਦੂ ਆ ਗਿਆ।
ਕਾਣਾ ਕੱਦੂ ਆ ਗਿਆ, ਸਾਂਝੀ ਨੂੰ ਭੜਕਾ ਗਿਆ ਗੜਦੁਮ।
ਗੜਦੁਮ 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 ਗੜਦੁਮ।
ਕਾਹ ਤੋਂ ਬਣਾਦਾ?